ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ Real Punjab News ਦੇਖ ਰਹੇ ਸਾਰੇ ਸਰੋਤਿਆਂ ਨੂੰ ਜੀ ਆਇਆਂ ਨੂੰ ਜੀ। ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੀ। ਵੱਡੀ ਖਬਰ ਆ ਰਹੀ ਹੁਣੇ ਹੁਣੇ ਜਹਾਜ਼ 'ਚ ਸਫ਼ਰ ਕਰਨ ਵਾਲਿਆਂ ਦੇ ਲਈ ਆਈ ਵੱਡੀ ਖਬਰ। ਖਬਰ ਨੂੰ ਅੰਤ ਤੱਕ ਦੇਖਣਾ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਤੁਹਾਡਾ ਲਾਈਕ, ਸ਼ੇਅਰ, ਸਬਸਕ੍ਰਾਈਬ ਮੋਟੀਵੇਸ਼ਨ ਦਾ ਕੰਮ ਕਰਦਾ। ਸ਼ੁਰੂਆਤ ਕਰਦੇ ਹਾਂ, ਵੱਡੀ ਖਬਰ ਆ ਰਹੀ ਹੈ। ਜੀ ਹਾਂ, ਵਿਸਤਾਰਾ ਏਅਰਲਾਈਨਸ ਨੇ ਸ਼ਨੀਚਰਵਾਰ ਨੂੰ ਐਲਾਨ ਕੀਤਾ ਕਿ ਉਹ ਕੌਮਾਂਤਰੀ ਫਲਾਈਟਾਂ 'ਚ ਵੀਹ ਮਿੰਟ ਮੁਫਤ ਵਾਈਫਾਈ ਇੰਟਰਨੈਟ ਕਨੈਕਟੀਵਿਟੀ ਮੁਹੱਈਆ ਕਰਵਾਵੇਗੀ। ਇਹ ਸੇਵਾ ਬੋਇੰਗ ਸੱਤ ਸੌ ਸਤਾਸੀ ਨੌ ਡ੍ਰੀਮਲਾਈਨਰ ਤੇ ਏਅਰਬਸ ਏ ਤਿੰਨ ਸੌ ਇੱਕੀ ਨਿਊ ਜਹਾਜ਼ ਵੱਲੋਂ ਸੰਚਾਲਿਤ ਸਾਰੇ ਕੈਬਿਨ ਸ਼੍ਰੇਣੀਆਂ ਦੀ ਫਲਾਈਟਾਂ 'ਤੇ ਮੁਹੱਈਆ ਹੋਵੇਗੀ। ਜੀ ਹਾਂ, ਤੇ ਨਾਲ ਹੀ ਇਹ ਸੇਵਾ ਗਾਹਕ ਨੂੰ ਈਮੇਲ ਤੋਂ ਵਨ ਟਾਈਮ ਪਾਸਵਰਡ ਪ੍ਰਾਪਤ ਕਰਨ ਦੀ ਪ੍ਰਵਾਨਗੀ ਦਿੰਦੀ ਹੈ ਤੇ ਇਸ ਨਾਲ ਸਰਗਰਮ ਸੈਸ਼ਨ ਦੌਰਾਨ ਵਿਸਤਾਰ ਸੈਸ਼ਨ ਦੌਰਾਨ ਇਨ ਫਲਾਈਟ ਵਾਈਫਾਈ ਸੇਵਾਵਾਂ ਖਰੀਦਣ ਦੀ ਸਹੂਲਤ ਮਿਲਦੀ ਆ। ਟਾਟਾ ਗਰੁੱਪ ਤੇ ਸਿੰਗਾਪੁਰ ਏਅਰਲਾਈਨਸ ਦਾ ਸਾਂਝਾ ਉੱਦਮ ਵਿਸਤਾਰਾ ਇਹ ਸਹੂਲਤ ਦੇਣ ਵਾਲੀ ਪਹਿਲੀ ਭਾਰਤੀ ਹਵਾਈ ਸੈਨਾ ਬਣ ਗਈ ਆ ਹਵਾਈ ਸੇਵਾ ਬਣ ਗਈ ਹੈ ਤੇ ਮੁਫਤ ਵਾਈਫਾਈ ਐਕਸੈਸ ਗਾਹਕਾਂ ਨੂੰ ਕਨੈਕਟਡ ਰਹਿਣ ਵਿੱਚ ਸਮਰੱਥ ਬਣਾਏਗਾ ਤੇ ਇਹ ਉਹਨਾਂ ਲੋਕਾਂ ਲਈ ਆਦਰਸ਼ ਹੈ ਜੋ ਕਿ ਭਾਰਤੀ ਕ੍ਰੈਡਿਟ ਕਾਰਡ ਜਾਂ ਡੈਬਿਟ ਕਾਰਡ ਦੀ ਵਰਤੋਂ ਕਰਕੇ ਵਾਧੂ ਵਾਈਫਾਈ ਪਲਾਨ ਖਰੀਦਣਾ ਚਾਹੁੰਦੇ ਹਨ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।